ਮਾਹੌਲ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ?
ਤੇ ਬਹੁਤ ਵਧੀਆ ਮਾਹੌਲ ਹੈ, ਬਾਜ਼ਾਰ 'ਚ ਪੂਰੀ ਰੌਣਕ ਹੈ। ਸਟਾਲਾਂ ਸਜੀਆਂ ਹੋਈਆਂ ਨੇ, ਮਠਿਆਈਆਂ ਦੀ ਦੁਕਾਨਾਂ ਵੀ ਤਿਆਰ ਨੇ ਤੇ ਜਿਹੜਾ ਇਹ ਬੁਰਾਈ ਤੇ ਸੱਚਾਈ ਦੀ ਜਿੱਤ ਹੈ, ਦੁਸਹਿਰਾ ਪਰਵ ਮਨਾਇਆ ਜਾ ਰਿਹਾ ਬਹੁਤ ਖੁਸ਼ੀ ਦੇ ਉਲਾਸ ਨਾਲ ਜੀ। ਇਹ ਗੰਨੇ ਲੈ ਕੇ ਆਏ ਹਾਂ ਜੀ, ਮੱਥਾ ਟੇਕਣ।
ਗੰਨੇ ਦੀ ਮਹੱਤਤਾ ਕੀ ਹੈ ਗੰਨੇ ਦੀ?
ਗੰਨੇ ਦੀ ਮਹੱਤਤਾ ਇਹ ਹੈ ਜੀ, ਮਿੱਠੇ ਦਾ ਸ਼ਗਨ ਹੁੰਦਾ ਹੈ ਜੀ ਇਹ। ਹਾਂ। ਵੀ ਪਹਿਲਾਂ ਇਹ ਜਾਣੀ ਕਿ ਕੁਦਰਤੀ ਚੀਜ਼ਾਂ ਦੇ ਨਾਲ ਹੀ ਆਪਾਂ ਸ਼ਗਨ ਕਰਿਆ ਕਰਦੇ ਸੀਗੇ। ਹੁਣ ਤਾਂ ਬਾਜ਼ਾਰ 'ਚ ਆਪਾਂ ਨੂੰ ਮਿਠਾਈਆਂ, ਹੋਰ ਤਰ੍ਹਾਂ ਦੀਆਂ ਬਹੁਤ ਚੀਜ਼ਾਂ ਮਿਲ ਜਾਂਦੀਆਂ ਨੇ, ਪਰ ਪਹਿਲਾਂ ਜਿਹੜਾ ਪਰਵ ਹੈ ਇਹ ਗੰਨੇ ਦੇ ਨਾਲ ਸ਼ਗਨ ਹੁੰਦਾ ਸੀ।
ਕਿੰਨਾ ਕੁ ਉਤਸ਼ਾਹ ਹੈਗਾ ਲੋਕਾਂ 'ਚ?
ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਬਾਜ਼ਾਰ ਪੂਰੇ ਭਰੇ ਪਏ ਨੇ ਖਚਾ ਖਚ। ਇਹ ਤਿੰਨ ਪੁਤਲੇ ਬਣਾਏ ਗਏ ਨੇ, ਅਗਨੀ ਦਹਨ ਕਰਨਗੇ। ਇਹ ਕਰ ਰਹੇ ਨੇ ਜੀ, ਇੱਕ ਤਾਂ ਆਪਣਾ, ਇੱਕ ਤਾਂ ਦੁਸਹਿਰਾ ਗਰਾਊਂਡ ਬਣਿਆ ਹੋਇਆ ਜੀ ਖਾਟੂ ਸ਼ਾਮ ਮੰਦਿਰ ਕੋਲ ਆਪਣੇ, ਹਾਂ। ਤੇ ਉੱਥੇ ਰਾਵਣ ਦਹਨ ਕੀਤਾ ਜਾਏਗਾ। ਹਾਂ। ਤੇ ਇੱਕ ਆਪਣਾ ਇਹ ਪਬਲਿਕ ਸਕੂਲ ਵਾਲੀ ਗਲੀ ਤੋਂ ਅੱਗੇ ਜਿਹੜਾ ਮੈਦਾਨ ਬਣਿਆ ਹੋਇਆ ਮਹਾਵੀਰ ਧਰਮਸ਼ਾਲਾ ਦੇ ਨਾਲ, ਉੱਥੇ ਰਾਵਣ ਦਹਨ ਕੀਤਾ ਜਾਏਗਾ। ਅਪੀਲ ਇਹ ਹੈ ਜੀ, ਦੇਖੋ ਰਸ਼ ਹੈ ਬਾਜ਼ਾਰਾਂ 'ਚ ਬਹੁਤ ਤੇ ਬਹੁਤ ਸਜਗ ਰਹਿਣ ਲੋਕ, ਆਪਣੀ ਸਿਹਤ ਦਾ ਖਿਆਲ ਰੱਖਣ। ਥੋੜ੍ਹਾ ਜਿਹਾ ਪੋਲੂਸ਼ਨ ਕਰਕੇ, ਮੱਛਰ ਕਰਕੇ ਡੇਂਗੂ ਦਾ ਵੀ ਥੋੜ੍ਹਾ ਚੱਲ ਰਿਹਾ ਹੈ ਮਾਹੌਲ, ਤਾਂ ਥੋੜ੍ਹਾ ਜਿਹਾ ਕਵਰ ਹੋ ਕੇ ਰਹਿਣ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗੱਲ ਇਹ ਹੈ ਬਾਈ ਜੀ, ਜਿਹੜਾ ਦੁਸਹਿਰਾ ਤੇ ਦੀਵਾਲੀ ਦਾ ਤਿਉਹਾਰ ਹੈ, ਇਹਦੇ ਵਿੱਚ ਜ਼ਿਆਦਾਤਰ ਜਿਹੜੀ ਮਠਿਆਈ ਦੀ ਹੈ ਬਹੁਤ ਵੱਡੀ ਖਪਤ ਹੁੰਦੀ ਹੈ ਤੇ ਸ਼ਹਿਰਾਂ ਦੇ ਵਿੱਚ ਲਾ ਲਓ ਇਸ ਦੇ ਨਾਂ ਤੇ ਨਿਰਾ ਜ਼ਹਿਰ ਹੀ ਵੇਚਿਆ ਜਾ ਰਿਹਾ। ਸੋ ਸਾਡਾ ਹੈਗਾ ਜੀ ਡੇਅਰੀ ਫਾਰਮ। ਅਸੀਂ ਆਪਦੇ ਡੇਅਰੀ ਫਾਰਮ ਦੇ ਵਿੱਚੋਂ ਐਨ ਸ਼ੁੱਧ ਲਾ ਲਓ ਮਠਿਆਈ ਤਿਆਰ ਕਰਕੇ ਬਿਨਾਂ ਕੈਮੀਕਲ ਤੋਂ ਅਸੀਂ ਅੱਜ ਸ਼ਹਿਰ ਦੇ ਵਿੱਚ ਸਟਾਲ ਲਾਈ ਹੈ, ਤਾਂ ਕਿ ਸ਼ਹਿਰ ਵਾਸੀਆਂ ਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਸ਼ੁੱਧ ਚੀਜ਼ ਕੀ ਹੈ।
ਕੀ ਕੁਛ ਤਿਆਰ ਕੀਤਾ ਗਿਆ ਤੁਹਾਡੇ ਕੋਲ?
ਅਸੀਂ ਗੁਲਾਬ ਜਾਮਣ ਜੀ, ਬਰਫੀ, ਰਸਗੁੱਲਾ ਤੇ ਮਿਲਕ ਕੇਕ, ਸਾਰੀਆਂ ਜਿਹੜੀਆਂ ਮਠਿਆਈਆਂ ਨੇ ਜੀ, ਲੱਡੂ, ਦੇਸੀ ਘਿਓ ਔਰ ਮਿਸ਼ਰੀ ਦੇ ਵਿੱਚ ਤਿਆਰ ਨੇ ਜੀ। ਅੱਜ ਤਾਂ ਗੱਲ ਐ ਹੈ ਜੀ, ਦੇਖੋ ਬਾਜ਼ਾਰ ਦੇ ਵਿੱਚ ਤਾਂ ਨਿਰਾ ਜ਼ਹਿਰ ਵਿਕਣ ਲੱਗ ਰਿਹਾ ਜੀ, ਸਾਰੀ ਡੁਪਲੀਕੇਟ ਚੀਜ਼ਾਂ ਵਿਕਣ ਲੱਗ ਰਹੀਆਂ ਨੇ, ਨਿਰਾ ਕੈਮੀਕਲ ਹੈ ਜੀ।
ਤੁਹਾਨੂੰ ਕੀ ਸਬੂਤ ਆ ਵੀ ਜ਼ਹਿਰ ਵਿਕਦਾ ਇੱਥੇ?
ਨਹੀਂ, ਅਸੀਂ ਹੁਣ ਤੱਕ ਉਹੀ ਚੀਜ਼ਾਂ ਜਦੋਂ ਅਸੀਂ ਵੀ ਹੁਣ ਤੱਕ ਖਾਂਦੇ ਰਹੇ ਜੀ, ਇਹਦਾ ਜਦੋਂ ਅਸੀਂ ਹੁਣ ਆਪ ਕੰਮ ਸ਼ੁਰੂ ਕਰਿਆ, ਅਸੀਂ ਆਪਦੇ ਹੱਥੀਂ ਚੀਜ਼ਾਂ ਬਣਵਾਈਆਂ, ਫੇਰ ਸਾਨੂੰ ਪਤਾ ਲੱਗਿਆ ਵੀ ਬਾਜ਼ਾਰ ਦੀ ਚੀਜ਼ ਯਾਰ।
ਤੁਸੀਂ ਕੀ ਪਾਉਂਦੇ ਹੋ ਇਹਨਾਂ ਵਿੱਚ?
ਹੈ ਜੀ?
ਕਿਵੇਂ ਤਿਆਰ ਕਰਦੇ ਹੋ ਜੀ ਇਹ?
ਅਸੀਂ ਇਹ ਦੇਸੀ ਘਿਓ ਦੇ ਵਿੱਚ, ਇਹਦੇ ਮਿੱਠੇ ਦੀ ਥਾਂ ਤੇ ਅਸੀਂ ਤਾਗੇ ਵਾਲੀ ਮਿਸ਼ਰੀ ਪਾਉਂਦੇ ਹਾਂ ਜੀ। ਹਾਂ। ਤੇ ਦੇਸੀ ਘਿਓ ਦੇ ਵਿੱਚ ਅਸੀਂ ਤਿਆਰ ਕਰਦੇ ਹਾਂ।
ਗਰੰਟੀ ਦਿੰਦੇ ਹੋ ਸਾਰਿਆਂ ਨੂੰ?
ਹਾਂ ਜੀ, ਫੁੱਲ ਗਾਰੰਟੀ ਹੈ ਸਾਡੀ। ਕੋਈ ਵੀ ਚੀਜ਼ ਹੈ ਜੀ, ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਬਰਫੀ ਲੈ ਲਓ, ਗੁਲਾਬ ਜਾਮਣ ਲੈ ਲਓ, ਰਸਗੁੱਲਾ ਲੈ ਲਓ, ਤੁਸੀਂ ਜੇ ਫਰਿੱਜ 'ਚ ਵੀ ਲਿਆ ਕੇ ਧਰ ਦੋਗੇ ਜੀ, ਤਾਂ ਉਹ ਪੰਜਵੇਂ ਛੇਵੇਂ ਦਿਨ ਖਟਿਆਸ ਮਾਰ ਜਾਂਦਾ ਹੈ। ਸਾਡੀ ਗੁਲਾਬ ਜਾਮਣ, ਰਸਗੁੱਲਾ ਜੇ ਡੇਢ ਦੋ ਮਹੀਨੇ ਵੀ ਪਿਆ ਰਹੇ ਜੀ, ਤਾਂ ਵੀ ਸਾਡਾ ਟੇਸਟ ਦਾ ਵੀ ਫਰਕ ਨਹੀਂ ਹੁੰਦਾ, ਖਰਾਬ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ। ਵੀਰ ਜੀ, ਅਸੀਂ ਲੋਕਾਂ ਦੀ ਸੇਵਾ ਹੀ ਕਰਨ ਲੱਗ ਰਹੇ ਹਾਂ, ਇਹ 'ਚ ਕੋਈ ਕਮਾਈ ਵਾਲੀ ਗੱਲ ਨਹੀਂ, ਕਿਉਂ ਜਦੋਂ ਪਿਓਰਟੀ ਦੀ ਗੱਲ ਆ ਜੇ ਜੀ, ਉਹ ਤੁਹਾਨੂੰ ਆਪ ਹੀ ਪਤਾ ਹੈ, ਉਹਦੇ 'ਚ ਕੋਈ ਕਮਾਈ ਵਾਲੀ ਗੱਲ ਨਹੀਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਅਸੀਂ ਇਹੀ ਹੈ ਵੀ ਲੋਕ ਜਾਗਰਤ ਹੋਣ ਜੀ, ਵਧੀਆ ਚੀਜ਼, ਸ਼ੁੱਧ ਚੀਜ਼ ਖਾਣ, ਆਪਦੇ ਹੱਥੀਂ ਤਿਆਰ ਕਰਾ ਕੇ ਜਿਹੜੀ ਚੀਜ਼ ਹੈ ਉਹ ਲੈ ਕੇ ਜਾਣ।
ਕਿੰਨੇ ਕੁਇੰਟਲ ਜਿਹੜਾ ਤਿਆਰ ਮਠਿਆਈ ਦਾ ਹੁੰਦਾ ਨਾਲ?
ਇਸ ਟਾਈਮ ਸਾਡੇ ਲਵੇ 2 ਕੁਇੰਟਲ ਵਾਂਗੂ ਜਿਹੜੀ ਮਠਿਆਈ ਹੈ ਉਹ ਤਿਆਰ ਸੀ।
ਪਿਓਰ ਸਾਰੀ?
ਹਾਂ, ਪਿਓਰ ਜੀ। ਤਕਰੀਬਨ ਆਇਆ ਵੀ ਹੁਣ ਤਾਂ ਸਾਡੇ ਲਵੇ ਥੋੜ੍ਹੀ ਹੋ ਰਹਿ ਗਈ, ਕਿਉਂ ਤਕਰੀਬਨ ਸਾਡੇ ਗਾਹਕ ਸਾਨੂੰ ਸਾਲ ਵਾਂਗੂ ਹੋ ਗਿਆ ਜੀ ਕੰਮ ਕਰਦੇ ਨੂੰ। ਲੋਕ ਸਾਡੇ ਬਣਨ ਨਹੀਂ ਦਿੰਦੇ, ਜਦੋਂ ਅਸੀਂ ਤਿਆਰ ਕਰਦੇ ਆ, ਸਾਡੇ ਘਰੋਂ ਫਾਰਮ ਦੇ ਉੱਪਰੋਂ ਹੀ ਲੈ ਜਾਂਦੇ।
ਦੀਵਾਲੀ ਵੇਲੇ ਵੀ ਲਾਉਂਗੇ?
ਹਾਂ ਜੀ, ਦੀਵਾਲੀ ਨੂੰ ਵੀ ਲਾਵਾਂਗੇ।
ਕਿੱਥੇ ਲਾਉਂਦੇ ਹੋ ਸਟਾਲ ਇਹ?
ਇਹ ਅਸੀਂ ਜਾਖਲ ਰੋਡ ਤੇ ਲਕਸ਼ਮੀ ਜਿਊਲਰ ਦੇ ਸਾਹਮਣੇ, ਜਿਹੜਾ ਉਹਨਾਂ ਦਾ ਸ਼ੋਰੂਮ ਨਵਾਂ ਹੈ ਜੀ, ਉੱਥੇ ਅਸੀਂ ਲਾਉਂਦੇ ਹਾਂ। ਬਾਕੀ ਅਸੀਂ ਆਪਦੇ ਫਾਰਮ ਤੇ ਵੀ ਤਿਆਰ ਕਰਦੇ ਹਾਂ।
ਦੁਸਹਿਰੇ ਨੂੰ ਲੈ ਕੇ ਜੀ ਪੂਰਾ ਜਿਹੜਾ ਬਾਜ਼ਾਰ ਹੈ ਉਹ ਰੌਣਕਾਂ ਨਾਲ ਭਰਿਆ ਹੋਇਆ ਹੈ ਤੇ ਜਿਹੜੇ ਲੋਕ ਹੈ, ਵਸਨੀਕ ਆ, ਉਹ ਖਰੀਦਦਾਰੀ ਕਰ ਰਹੇ ਆ। ਜ਼ਿਆਦਾਤਰ ਕੀ ਲੋਕ ਨੇ ਜਿਹੜੇ ਆਪਣੇ ਪੰਜਾਬ 'ਚ ਇੱਕ ਵੀ ਖਾਣ ਪੀਣ ਦੀ ਚੀਜ਼ਾਂ ਵੱਲ ਜ਼ਿਆਦਾ ਅਟਰੈਕਟ ਹੁੰਦੇ ਆ ਜੀ, ਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਬਾਜ਼ਾਰ ਹੈ, ਹਰ ਇੱਕ ਤਰ੍ਹਾਂ ਦਾ ਆਪਣੀ ਸ਼ਾਪਿੰਗ ਕਰ ਰਿਹਾ ਹਰ ਇੱਕ ਬੰਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਕੁਛ ਕਰ ਰਿਹਾ, ਕੋਈ ਸਮਾਨ, ਕੋਈ ਭਾਂਡੇ, ਕੋਈ ਕੁਛ ਵੀ ਹੈ, ਪਰ ਜ਼ਿਆਦਾ ਲੋਕ ਮਠਿਆਈਆਂ ਵੱਲ ਨੂੰ ਅਟਰੈਕਟ ਹੋ ਰਹੇ।
ਲੱਗਦਾ ਦੇਖਣ ਨੂੰ
ਦੁਸਹਿਰੇ ਨੂੰ ਲੈ ਕੇ ਜੀ, ਪਰ ਇੰਨਾ ਜ਼ਿਆਦਾ ਤਾਂ ਨਹੀਂ ਲੱਗਦਾ ਜਿੰਨਾ ਮਤਲਬ ਕੋਈ ਕਾਫੀ ਸਮੇਂ ਪੁਰਾਣੇ ਵਿੱਚ ਹੁੰਦਾ ਸੀ, ਪਰ ਕੁਛ ਕੁ ਲੋਕ ਹੈ ਜਿਹੜੇ ਜ਼ਿਆਦਾਤਰ ਆ ਰਹੇ ਆ ਬਾਹਰ, ਪਰ ਪਹਿਲਾਂ ਵਰਗਾ ਨਹੀਂ ਮਾਹੌਲ ਰਿਹਾ ਜੀ ਹੁਣ।
ਕਾਰਨ ਕੀ ਮੰਨਦੇ ਹੋ?
ਹਾਂਜੀ ਸਰ?
ਕਾਰਨ ਕੀ ਮੰਨਦੇ ਹੋ?
ਕਾਰਨ ਲੋਕ ਵਿਅਸਤ ਹੀ ਇੰਨੇ ਹੋ ਗਏ ਜੀ, ਆਨਲਾਈਨ ਸਿਸਟਮ ਚੱਲ ਪਿਆ ਜੀ। ਪਹਿਲਾਂ ਲੋਕ ਹਰ ਇੱਕ ਚੀਜ਼ ਬਾਜ਼ਾਰ 'ਚੋਂ ਖਰੀਦਦਾ ਸੀ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਆਨਲਾਈਨ ਸਾਈਟਾਂ ਨੇ ਉਹਨਾਂ ਦੇ ਉੱਪਰ ਹੀ ਲੋਕ ਸਮਾਨ ਖਰੀਦ ਲੈਂਦੇ ਆ ਤੇ ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਮੈਂ ਦੇਖਣ ਨੂੰ ਮਿਲ ਰਿਹਾ ਵੀ ਇੰਨਾ ਉਤਸ਼ਾਹ ਨਹੀਂ ਹੈਗਾ।
ਅੱਜ ਕੀ ਲੈ ਰਹੇ ਹੋ ਇੱਥੇ?
ਅੱਜ ਉਹ ਸਰਪੰਚ ਸਾਹਿਬ ਡੇਅਰੀ ਤੇ ਆਏ ਸੀ ਜੀ ਤੇ ਕੁਝ ਮਠਿਆਈ ਹੈ ਜੀ ਲੈਣ ਲੱਗ ਰਹੇ ਆ।
ਕਿਵੇਂ ਲੱਗ ਰਹੀ ਹੈ ਮਠਿਆਈ ਇਹਨਾਂ ਦੀ?
ਜਿਹੜੇ ਵੱਡੇ ਨਾਮੀ ਆਪਾਂ ਹੋਟਲ ਜਾਂ ਬਾਜ਼ਾਰ ਦੇ ਵਿੱਚ ਕੋਈ ਆਪਾਂ ਰੈਸਟੋਰੈਂਟ ਮੰਨਦੇ ਆ ਜੀ, ਤੁਸੀਂ ਦੇਖਦੇ ਹੋ ਵੀ ਹਰ ਰੋਜ਼ ਖਬਰਾਂ ਆਉਂਦੀਆਂ ਨੇ ਕਿ ਨਕਲੀ ਖੋਆ ਫੜਿਆ ਗਿਆ ਜੀ, ਨਕਲੀ ਮਠਿਆਈਆਂ ਫੜੀਆਂ ਗਈਆਂ। ਪਰ ਇਹਨਾਂ ਤੋਂ ਉੱਪਰੋਂ ਜਿਹੜੇ ਇਹ ਸਰਪੰਚ ਸਾਹਿਬ ਦੀ ਡੇਅਰੀ ਲਾਉਂਦੇ ਆ, ਦੁੱਧ ਵਗੈਰਾ, ਮਠਿਆਈਆਂ ਵਗੈਰਾ ਜਿਹੜਾ ਵੀ ਬਣਾਉਂਦੇ ਆ, ਸਹੀ ਬਣਾਉਂਦੇ ਆ, ਵਧੀਆ ਨੇ। ਇਹਨਾਂ ਦਾ ਟੇਸਟ ਵੀ ਵਧੀਆ ਹੁੰਦਾ ਹੈ ਜੀ ਤੇ ਕੁਆਲਿਟੀ ਵੀ ਇਹਨਾਂ ਦੀ ਵਧੀਆ ਹੁੰਦੀ ਆ। ਖਾਣ ਦੇ ਵਿੱਚ ਕੋਈ ਮਤਲਬ ਨੁਕਸਾਨ ਨਹੀਂ ਹੁੰਦਾ, ਬੱਚੇ ਬੁੜੇ ਵਗੈਰਾ ਸਾਰੇ ਚੰਗੇ ਤਰੀਕੇ ਨਾਲ ਖਾਂਦੇ ਆ।
ਜਿਵੇਂ ਬਾਜ਼ਾਰ ਤੋਂ ਲੈ ਕੇ ਖਾਂਦੇ ਹਾਂ, ਕੋਈ ਦੀ ਤਸੱਲੀ ਹੁੰਦੀ ਹੈ ਬਾਜ਼ਾਰ ਵਾਲੇ ਦੀ?
ਬਾਜ਼ਾਰ ਦੀ ਕੋਈ ਤਸੱਲੀ ਨਹੀਂ ਗੀ ਜੀ। ਇਹ ਲੋਕਲ ਲੋਕ ਹੈ, ਆਪਣੇ ਆਪ ਬਣਾਉਂਦੇ ਆ। ਜਿਹੜੇ ਨਾਮੀ ਹੋਟਲ ਹੈ ਜਾਂ ਨਾਮੀ ਰੈਸਟੋਰੈਂਟ ਹੈ, ਉਹ ਸਾਰਾ ਸਾਰਾ ਮਾਲ ਹੋਲਸੇਲਾਂ ਦੇ ਉੱਪਰ ਵੱਡੀ ਕੰਪਨੀ ਤੋਂ ਪਰਚੇਜ਼ ਕਰਦੇ, ਜਿਹੜਾ ਕਿ ਨਕਲੀ ਕੈਮੀਕਲ ਨਾਲ ਬਣਿਆ ਹੋਇਆ ਹੈ।